ਲੈ ਬੇਬੇ, ਜਿਹੜੀ ਗੱਲ ਦਾ ਮੈਨੂੰ ਡਰ ਸੀ ਉਹੀ ਗੱਲ ਹੋ ਗਈ।
ਹੋਰ ਪੁੱਤ, ਮੈਂ ਤਾਂ ਤੈਨੂੰ ਕਹੀ ਜਾਂਦੀ ਸੀ ਵੀ ਉਹ ਘਾਬਰ ਕੇ ਜੇ ਵਗ ਗਿਆ ਘਰੋਂ, ਵੀ ਉਹਦੇ ਮੂਹਰੇ ਹੋ ਗਈਆਂ ਤਾਂ ਵੀ ਨਹੀਂ ਉਹ ਤਾਂ ਮੰਨਿਆ, ਡੁੱਬ ਜਾਣਾ। ਉਹ ਤਾਂ ਘਬਰਾਹਟ ਹੀ ਭੈੜਾ ਗਾ, ਕੀ ਕਰਗੇ ਹੁਣ ਉਹਦਾ?
ਪਹਿਲੇ ਦਿਨੋਂ ਹੀ ਨਹੀਂ ਸੁਣਦਾ ਕਿਸੇ ਦੀ ਗੱਲ, ਜੇ ਸੁਣਦਾ ਹੋਵੇ ਆਹ ਦਿਨ ਕਾਹਨੂੰ ਦੇਖਣੇ ਪੈਂਦੇ ਆਪਾਂ ਨੂੰ।
ਪੁੱਤ, ਦਿਨਾਂ ਦਾ ਤਾਂ ਮੈਂ ਪਹਿਲਾਂ ਕਹੀ ਜਾਂਦੀ ਹੈਗੀ, ਇਹ ਤਾਂ ਤੇਰੇ ਪਿਓ ਨੇ ਚਮੜਾਇਆ ਸੀਗਾ। ਮੈਂ ਪਹਿਲਾਂ ਤੈਨੂੰ ਬੋਲੀ ਨਹੀਂ ਸੀਗੀ, ਉਹਨੇ ਸਿਰੇ ਚੜਾ ਲਿਆ।
ਬਸ ਫਿਰ ਸਿਰ ਚੜਾ ਲਿਆ, ਬਸ ਬੈਠੇ ਰਹਿ ਫਿਰ। ਹੁਣ ਦੇਖ ਕੀ ਬਣੂਗਾ, ਹੁਣ ਕੌਣ ਛਡਾਊਗਾ ਉਹਨੂੰ?
ਛਡਾਉਣ ਦਾ ਹੁਣ ਉਹੀ ਛਡਾਉਣਗੇ ਪੁੱਤ, ਆਪਾਂ ਨੂੰ ਤਾਂ ਕੀ ਪਤਾਗਾ ਹੁਣ ਪੁੱਤ, ਕੀ ਪਤਾ ਕੀ ਬਣੂ ਉਹਦੇ ਨਾਲ।
ਜੋ ਬਣਨਾ ਸੀ ਬੇਬੇ ਬਣ ਗਿਆ, ਹੁਣ ਤਾਂ ਇੱਕੋ ਹੀ ਹੱਲ ਹੈ।
ਸੰਦੀਪ, ਜਾ ਕਿੱਕਰ ਸਿੰਘ ਨੂੰ ਲੈ ਕੇ ਆ।
ਠੀਕ ਆ ਜਨਾਬ। ਕਿੱਕਰ ਸਿੰਘ, ਕਿੱਕਰ ਸਿੰਘ, ਤੇਰੀ ਜ਼ਮਾਨਤ ਹੋ ਗਈ ਹੈ, ਸਾਹਿਬ ਨੇ ਬੁਲਾਇਆ ਹੈ।
ਮੇਰੀ ਜ਼ਮਾਨਤ ਹੋ ਗਈ? ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਮੈਂ ਬਹੁਤਾ ਟਾਈਮ ਇਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿ ਨਹੀਂ ਸਕਦਾ। ਜ਼ਮਾਨਤ ਤਾਂ ਮੇਰੀ ਹੋਣੀ ਸੀ। ਇਹ ਜ਼ਮਾਨਤ ਹਾਂ ਜ਼ਰੂਰ ਮੇਰੀ ਭੈਣ ਨੇ ਕਰਾਈ, ਬੰਤੋ ਨੇ। ਚੱਲ ਲੈ ਵੀ, ਮੈਂ ਤਾਂ ਇੱਕ ਰਾਤ ਵੀ ਨਹੀਂ ਕੱਟੀ। ਉਹਨਾਂ ਨੇ ਤਾਂ ਕੇਅਰਿੰਗ ਐਂ ਕਰਾਇਆ ਸੀ ਮੈਨੂੰ ਜੇਲ੍ਹ ਦੇ ਅੰਦਰ ਵੀ ਪਤਾ ਨਹੀਂ ਮੈਂ ਕਿੰਨੀ ਕੁ ਸਜ਼ਾ ਹੋ ਜੂਗੀ ਮੈਨੂੰ। ਇਹ ਮੇਰੀ ਗੱਲ ਸੁਣ, ਤੇਰਾ ਮਾਨ ਤਾਂ ਬਈ ਮੈਂ ਵਧੀਆ ਕਰੂੰਗਾ, ਠੀਕ ਹੈ ਨਾ? ਹੱਸ।
ਓਏ ਆ ਵੀ ਕਿੱਕਰ ਸਿਆਂ, ਤੇਰਾ ਖਹਿੜਾ ਛੁੱਟ ਗਿਆ।
ਅੱਸੀ ਕਾ ਬਈ।
ਸ਼ੁਕਰੀਆ ਤੁਹਾਡਾ ਬਈ, ਤੁਸੀਂ ਮੇਰਾ ਖਹਿੜਾ ਛੁਡਾ ਲਿਆ।
ਉਹ ਧੰਨਵਾਦ ਇਹਨਾਂ ਦਾ ਨਹੀਂ, ਉਹ ਕੁੜੀ ਦਾ ਕਰ। ਜੇ ਉਹ ਦਰਖਾਸਤ ਵਾਪਸ ਨਾ ਨਾ ਲੈਂਦੀ, ਤੂੰ ਬਚ ਗਿਆ ਸੀ ਪੰਜ ਸੱਤ ਸਾਲ ਲਈ।
ਉਹ ਪ੍ਰਾਹੁਣਿਆ, ਹੁਣ ਕਿਉਂ ਨੀਵੀਂ ਪਾ ਕੇ ਖੜਾ? ਹੁਣ ਤਾਂ ਤੇਰਾ ਰਾਜ਼ੀਨਾਮਾ ਵੀ ਹੋ ਗਿਆ।
ਅੱਛਾ ਜਨਾਬ ਜੀ, ਸਾਨੂੰ ਫਿਰ ਇਜਾਜ਼ਤ ਹੈ ਜੀ?
ਹਾਂਜੀ ਹਾਂਜੀ ਬਜ਼ੁਰਗੋ, ਤੁਸੀਂ ਜਾਓ ਘਰੇ, ਬਾਕੀ ਕੋਈ ਨਹੀਂ, ਹੌਸਲਾ ਰੱਖੋ, ਸਭ ਸਹੀ ਹੋ ਜਾਊਗਾ। ਠੀਕ ਹੈ ਬਜ਼ੁਰਗੋ, ਤੁਸੀਂ ਜਾਓ।
ਚਲਿਏ ਬਈ ਆਪਾਂ।
ਕਿੱਕਰ ਸਿਆਂ।
ਹਾਂਜੀ।
ਅੱਗੇ ਤੋਂ ਉਹ ਗਲਤੀ ਨਾ ਕਰੀ ਜਿਹੜੀ ਤੇਰੀ ਮੈਂ ਮੌਕੇ ਤੇ ਸਹੀ ਕੀਤੀ ਹੈ ਤੇ ਜਿਹਦੇ ਕਰਕੇ ਤੇਰੇ ਪੰਜ ਦਰਿਆ ਬਣੇ ਸੀ, ਸਮਝ ਗਿਆ ਨਾ?
ਜੀ।
ਜਨਾਬ, ਤੁਹਾਨੂੰ ਕੀ ਲੱਗਦਾ ਹੈ, ਕਿੱਕਰ ਸਿੰਘ ਨੂੰ ਛੱਡਣਾ ਸਹੀ ਹੈ?
ਉਹ ਸੰਦੀਪ, ਗੱਲ ਸਹੀ ਤੇ ਗਲਤ ਦੀ ਨਹੀਂ, ਇਹ ਇਹਨਾਂ ਦੇ ਘਰ ਦਾ ਮਸਲਾ ਹੈ ਤੇ ਸਾਡੇ ਸਮਾਜ 'ਚ ਬਹੁਤ ਸਾਰੇ ਮਸਲੇ ਨਾ ਉਹੀ ਉਲਝਾਏ ਹੋਏ ਆ ਲੋਕਾਂ ਨੇ।
ਆ ਗਿਆ ਮਾਮਾ?
ਹਾਂਜੀ, ਆ ਗਏ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਮਾਮਾ?
ਠੀਕ ਹੈ। ਦੇਖ ਲੈ ਪੁੱਤ, ਤੇਰੇ ਮਾਮੇ ਨੇ ਇੱਕ ਵੀ ਰਾਤ ਜੇਲ੍ਹ 'ਚ ਨਹੀਂ ਕੱਟੀ। ਕਿਸੇ ਦੀ ਹਿੰਮਤ ਨਹੀਂ ਕਿ ਮੈਨੂੰ ਜੇਲ੍ਹ ਦੀਆਂ ਦਾਲਾਂ ਪਿਆ ਸਕੇ।
ਬਾਹਲਾ ਖੁਸ਼ ਨਾ ਹੋ, ਜੇ ਮੈਂ ਦਰਖਾਸਤ ਵਾਪਸ ਨਾ ਲੈਂਦੀ ਨਾ ਤਾਂ ਤੈਨੂੰ ਜੇਲ੍ਹ ਦੀਆਂ ਦਾਲਾਂ ਹੀ ਪੀਣੀਆਂ ਪੈਂਦੀਆਂ। ਉਹ ਤਾਂ ਵੀਰੇ ਹੋਰਾਂ ਨੇ ਸਾਡੀ ਮਿੰਨਤ ਕੀਤੀ ਆ ਕੇ।
ਨਾਲ ਸਹਿਮਤ ਹਾਂ। ਆ ਪਹਿਲਾਂ ਤਾਂ ਮੇਰੀ ਭੈਣ ਦੀ ਜ਼ਿੰਦਗੀ ਖਰਾਬ ਕਰੀ ਪਈ ਆ ਉਹਨੇ, ਤੇ ਸਗਨ ਤੇ ਜਲੂਸ ਕੱਢ ਕੇ ਗਿਆ ਹੈ, ਤੇ ਆ ਤੀਜੀ ਹਰਕਤ ਤਾਂ ਉਹਨੇ ਇੰਨੀ ਮਾੜੀ ਕੀਤੀ ਆ, ਜੇ ਮੇਰੇ ਪਿਓ ਨੂੰ ਕੁਝ ਹੋ ਜਾਂਦਾ, ਅਸੀਂ ਤਾਂ ਜਾ ਜਾਂਦੀ ਨੂੰ ਹੋ ਗਏ ਸੀ ਨਾ। ਆਹ ਦੇਖ ਲਓ ਕੀ ਹਾਲਤ ਕਰਤੀ ਆ।
ਉਹੀ ਗ- ਤਾਂ ਗੱਲ ਵੀਰੇ, ਹੁਣ ਦੱਸ ਅਸੀਂ ਕੀ ਕਰੀਏ ਇਹਦੇ 'ਚ ਹੈ? ਹੁਣ ਅਸੀਂ ਤਾਂ ਦਰਖਾਸਤ ਦੇਣੀ ਸੀ, ਕੱਲ ਨੂੰ ਕੁਝ ਹੋਰ ਕਰ ਦਿੰਦਾ, ਮੈਨੂੰ ਤਾਂ ਡਰ ਹੋਇਆ ਪਿਆ।
ਨਾਲੇ ਘਰੇ ਆ ਢਾਉਣ ਲੱਗ ਗਿਆ ਸਾਨੂੰ ਤਾਂ ਹੁਣ।
ਭਾਈ, ਗੱਲਾਂ ਤੁਹਾਡੀਆਂ ਵੀ ਜਾਇਜ਼ ਆ, ਪਰ ਅਸੀਂ ਤਾਂ ਆਪਦੀਆਂ ਛੋਟੀਆਂ ਛੋਟੀਆਂ ਭਾਣਜੀਆਂ ਛੱਡ ਕੇ ਆਏ ਆ, ਉਹਨਾਂ ਦੇ ਮੂੰਹ ਨੂੰ ਆਏ ਆ।
ਬਈ ਤੂੰ ਤਾਂ ਭਾਣਜੀਆਂ ਕਰਕੇ ਆ ਗਿਆ, ਸਾਡੀ ਵੀ ਧੀ ਐ ਜਿਹੜੀ ਦੀ ਉਹਨੇ ਸਾਰੇ ਪਿੰਡ 'ਚ ਪੱਟੀ ਮੇਸ ਕਰਤੀ ਸਾਡੇ 'ਚ। ਜੀ ਜੀ ਸਾਨੂੰ ਕਹਿੰਦਾ ਇਹੋ ਜਿਹਾ ਤੁਹਾਡੀ ਕੁੜੀ ਨੇ ਕੀ ਖੂਹ ਪੱਟਤਾ ਜਿਹੜਾ ਉਹ ਆ ਆ ਕੇ ਤੁਹਾਨੂੰ ਢਾਉਂਦਾ ਹੈਗਾ। ਅਸੀਂ ਵੀ ਕੀ ਜਵਾਬ ਦੇਗੇ?
ਬਾਪੂ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਦਰਖਾਸਤ ਤੁਸੀਂ ਵਾਪਸ ਲੈ ਲਓ, ਜਵਾਕਾਂ ਵੱਲ ਸੋਚੋ।
ਦੇਖ ਬਾਈ, ਅਸੀਂ ਨਾ ਸਾਰਾ ਸੋਚੀ ਜਾਂਦੇ ਆ, ਪਰ ਹੁਣ ਤਾਂ ਉਹਨੇ ਹੱਦ ਹੀ ਕਰਤੀ ਆ। ਤੁਸੀਂ ਆਪ ਦੇਖੋ ਵੀ ਆਹ ਜਿਹੜੀ ਕਰਤੂਤ ਕੀਤੀ ਆ, ਇਹ ਕਰਨ ਵਾਲੀ ਸੀਗੀ? ਜੇ ਇੱਥੇ ਉਹਨੇ ਥੱਪੜ ਖਾਦਾ ਨਾ, ਤਾਂ ਆਪਦੀ ਕਰਤੂਤੀ ਖਾ ਕੇ ਗਿਆਗਾ। ਅਸੀਂ ਤਾਂ ਨਹੀਂ ਕਿਹਾ ਸੀ ਵੀ ਇੱਥੇ ਆ ਸਾਡੇ ਘਰੇ ਵੀ ਸਾਡੀ ਕੁੜੀ ਤੇਰੇ ਥੱਪੜ ਮਾਰੇ।
ਤੁਸੀਂ ਤਾਂ ਹੁਣ ਸਾਰੇ ਆ ਗਏ ਨਾ, ਤੁਸੀਂ ਐਂ ਤਾਂ ਦੇਖੋ ਪਹਿਲਾਂ ਆ ਬਾਪੂ ਜੀ ਤੇ ਕਿੰਨੀ ਸੱਟ ਵੱਜੀ। ਜੇ ਮੇਰੇ ਬਾਪੂ ਨੂੰ ਕੁਝ ਹੋ ਜਾਂਦਾ ਫਿਰ ਅਸੀਂ ਕੀ ਕਰਦੇ? ਫਿਰ ਤੁਸੀਂ ਕੀ ਕਰਦੇ ਦੱਸੋ? ਤੁਸੀਂ ਮੇਰੇ ਬਾਪੂ ਵਾਪਸ ਕਰ ਦਿੰਦੇ?
ਅਸੀਂ ਮੰਨਦੇ ਹਾਂ ਮੰਨਦੇ ਹਾਂ ਜੀ ਅਸੀਂ ਵੀ ਉਹਦੀ ਗਲਤੀ ਆ, ਤੇ ਇੰਨਾ ਕੁ ਤਾਂ ਉਹਨੂੰ ਹੁਣ ਸਬਕ ਮਿਲ ਹੀ ਗਿਆ ਹੋਣਾ, ਪੁਲਿਸ ਵਾਲਿਆਂ ਨੇ ਸਬਕ ਉਹਨੂੰ ਸਿਖਾਤਾ ਹੋਊਗਾ। ਬਸ ਅਸੀਂ ਐਂ ਕਹਿੰਦੇ ਆ ਕਿ ਇੱਕ ਵਾਰੀ ਸਾਡੇ ਘਰ ਬਾਰੇ ਸੋਚੋ, ਇੱਕ ਵਾਰੀ ਤੁਸੀਂ ਗਲਤੀ ਮਾਫ ਕਰ ਦਿਓ, ਇਸ ਤੋਂ ਬਾਅਦ ਵਿੱਚ ਤੁਹਾਡੇ ਘਰੇ ਨਾ ਉਹ ਆਵੇ ਤੇ ਨਾ ਅਸੀਂ ਆਈਏ।
ਚੱਲ ਠੀਕ ਹੈ।
ਬਾਈ ਕੀ ਕੀ ਗਲਤੀਆਂ ਮਾਫ ਕਰੀ ਜਾਗੇ ਹੈ?
ਇੱਕ ਮਿੰਟ ਵੀਰੇ, ਚੱਲ ਠੀਕ ਹੈ, ਅਸੀਂ ਨਾਲ ਵਗ ਚੱਲਦੇ ਆਂ, ਅਸੀਂ ਦਰਖਾਸਤ ਵਾਪਸ ਲੈ ਲਾਂਗੇ। ਤੁਸੀਂ ਗਾਰੰਟੀ ਦਿੰਦੇ ਹੋ ਵੀ ਉਹ ਮੁੜ ਕੇ ਸਾਡੇ ਘਰੇ ਨਹੀਂ ਆਊਗਾ, ਸਾਨੂੰ ਤੰਗ ਨਹੀਂ ਕਰੂਗਾ? ਅੱਜ ਬਾਪੂ ਨੂੰ ਕੁਝ ਕਿਹਾ, ਕੱਲ ਨੂੰ ਮੇਰੇ ਭਰਾ ਨੂੰ ਨਹੀਂ ਕੁਝ ਕਹੂਗਾ ਉਹ?
ਬਈ ਐਵੇਂ ਕਿਵੇਂ ਆ ਜਾਊਗਾ? ਅਸੀਂ ਅੱਕੇ ਪਏ ਹਾਂ ਉਸ ਗੰਦੇ ਬੰਦੇ ਤੋਂ।
ਬਾਈ ਜੀ, ਵੈਸੇ ਮੇਰੇ ਬੋਲਣ ਦਾ ਤਾਂ ਹੱਕ ਨਹੀਂ ਹੈਗਾਗਾ। ਚਾਰ ਲਗਾੜੇ ਲੈ ਕੇ ਆ ਜਾਂਦਾਗਾ। ਜੇ ਅਸੀਂ ਘਰੇ ਇਕੱਲੀਆਂ ਤੀਵੀਆਂ ਹੁੰਦੀਆਂ ਤੇ ਸਾਨੂੰ ਵੀ ਕੱਲ ਨੂੰ ਆ ਕੇ ਡਰਾਊ ਧਮਕਾਊਗਾ। ਕੀ ਬੱਟੀ ਦਾ ਸਾਡਾ ਇੱਥੇ?
ਜਦੋਂ
ਜਦੋਂ ਖੇਤ ਆ ਕੇ ਢਾਹ ਸਕਦਾ, ਘਰੇ ਢਾਉਣਾ ਤਾਂ ਉਹਨੂੰ ਸੌਖਾ ਹੀ ਹੈਗਾ। ਨਾਲ ਟੀਵੀਆਂ ਦੀ ਕੀ ਭਾਲ ਫੁੱਕਦੀ ਹੁੰਦੀ ਹੈ ਬੰਦੇ ਮੂਹਰੇ।
ਚਲੋ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਸਾਡੇ ਕਹਿਣ ਤੇ ਉਹਨੂੰ ਮਾਫ ਕਰ ਦਿਓ। ਇਸ ਤੋਂ ਬਾਅਦ ਵਿੱਚ ਸਾਰੀ ਗੱਲ ਦੀ ਗਾਰੰਟੀ ਅਸੀਂ ਤਿੰਨੇ ਬੰਦੇ ਲੈਂਦੇ ਆ, ਠੀਕ ਹੈ? ਜੇ ਕੋਈ ਵੀ ਗਲਤੀ ਕਰੂਗਾ ਤਾਂ ਅੱਜ ਅਸੀਂ ਮੰਨ ਲਓ ਵੀ ਉਹਨੂੰ ਜੁੱਤੀਆਂ ਮਾਰਾਂਗੇ, ਬਸ ਤੁਹਾਡੇ ਸਾਹਮਣੇ।
ਬਾਪੂ, ਸਮਝਾਓ ਕੁੜੀ ਨੂੰ।
ਬਾਈ ਜਿਵੇਂ ਜੀਤੋ ਸਾਡੀ ਭੈਣ ਆ ਨਾ, ਉਵੇਂ ਮਨਿੰਦਰ ਵੀ ਸਾਡੀ ਭੈਣ ਆ।
ਕੀ ਸਮਝਾਈਏ ਬਾਈ, ਹਕਾਰਿਆ ਜੱਟ ਆ ਉਹ। ਥੋੜੀ ਕੀਤੀ ਹੈ ਪਹਿਲਾਂ ਉਹਦੇ ਨਾਲ, ਕੋਈ ਅਸਰ ਹੀ ਨਹੀਂ ਉਹਦੇ ਤੇ।
ਪਤਾ ਨਹੀਂ ਹੰਕਾਰ ਉਹਨੂੰ ਕਿਹੜੀ ਚੀਜ਼ ਦਾ ਚੱਕੀ ਫਿਰਦਾ। ਉਹਦੇ ਦੋ ਧੀਆਂ ਨੇ, ਉਹਨੂੰ ਆਈ ਨਹੀਂ ਹੈ ਕਿ ਕੱਲ ਨੂੰ ਮੇਰੀਆਂ ਧੀਆਂ ਨਾਲ ਵੀ ਐਵੇਂ ਹੋ ਸਕਦਾਗਾ।
ਉਹ ਤਾਂ ਰੱਬ ਦੇਖਦਾ ਜੀ, ਰੱਬ ਕਰੂਗਾ। ਜਿਹੜਾ ਬੰਦਾ ਅੱਜ ਕਿਸੇ ਨਾਲ ਮਾੜੀ ਕਰ ਰਿਹਾ, ਕੱਲ ਨੂੰ ਉਹਦੇ ਨਾਲ ਮਾੜੀ ਹੋਣੀ ਨਿਸ਼ਚਿਤ ਆ। ਪਰ ਤੁਸੀਂ ਨਾ ਕਿਸੇ ਨਾਲ ਮਾੜੀ ਕਰੋ ਜੀ, ਹੱਥ ਬੰਨ੍ਹਦੇ ਆ, ਤੁਸੀਂ ਦਰਖਾਸਤ ਵਾਪਸ ਲੈ ਲਿਓ।
ਬਾਈ ਦਰਖਾਸਤ ਤਾਂ ਵਾਪਸ ਲੈ ਲਈਏ, ਤੁਸੀਂ ਐਂ ਵੀ ਦੱਸ ਦਿਓ ਅਸੀਂ ਪਹਿਲ ਕੀ ਕੀਤੀ ਆ। ਬਾਕੀ ਆ ਮੇਰੀ ਭੈਣ ਖੜੀ ਆ, ਜਿਵੇਂ ਕਹਿ ਦੂਗੀ ਭਰਾਵਾ ਸਾਡੀਆਂ ਤਾਂ ਸੱਟ- ਸੱਟਾਂ ਅਸੀਂ ਭੁੱਲ ਜਾਂਗੇ, ਪਰ ਇਹਦੇ ਜ਼ਖਮ ਨਹੀਂ ਅਸੀਂ ਭਰ ਸਕਦੇ ਜਿਹੜੇ ਤੀਜੇ ਦਿਨੋਂ ਤੀਜੇ ਦਿਨੋਂ ਹਰੇ ਕਰ ਦਿੰਦਾ ਉਹ ਬੰਦਾ।
ਬਾਈ ਮਨਿੰਦਰ ਵੀ ਤਾਂ ਮੇਰੀਆਂ ਭੈਣਾਂ ਵਰਗੀ ਆ। ਭੈਣੇ, ਤੈਨੂੰ ਮੇਰੀ ਭੈਣ ਦਾ ਵਾਸਤਾ, ਤੂੰ ਉਹਦੇ ਜਵਾਕਾਂ ਵੱਲ ਦੇਖ, ਉਹਦੀਆਂ ਵੀ ਦੋ ਕੁੜੀਆਂ ਨੇ, ਉਹਨਾਂ ਦਾ ਕੀ ਬਣੂਗਾ?
ਵੀਰੇ ਚੱਲ ਠੀਕ ਹੈ, ਤੁਹਾਡੇ ਕਹਿ ਤੇ ਤੇ ਜੀਤੂ ਭੈਣ ਦੇ ਮੂੰਹ ਨੂੰ ਮੈਂ ਦਰਖਾਸਤ ਵਾਪਸ ਲੈ ਲੈਂਦੀ ਆ, ਮੈਂ ਤੁਹਾਡੇ ਨਾਲ ਚੱਲ ਪੈਂਦੀ ਆ, ਪਰ ਤੁਸੀਂ ਦੇਖਿਓ ਬੰਦੇ ਦਾ ਹੰਕਾਰ ਢਹਿਣਾ ਨਹੀਂ ਹੁੰਦਾ।
ਕੋਈ ਨਾ ਧੀਏ, ਉਹਦਾ ਹੰਕਾਰ ਨਾ ਰੱਬ ਆਪੇ ਢਾਲ ਦੂਗਾ।
ਇਸ ਗੱਲ ਦੀ ਨਾ ਤੁਸੀਂ ਫਿਕਰ ਮੇਰੇ ਤੇ ਛੱਡ ਦਿਓ। ਜੇ ਉਹ ਬੰਦਾ ਉੱਥੇ ਕੁਝ ਬੋਲਿਆ, ਲੱਗਦਾ ਤਾਂ ਮੇਰਾ ਮਾਮਾ ਹੀ ਹੈ, ਪਰ ਮੈਂ ਤੁਹਾਡੇ ਨਾਲ ਖੜੂੰਗਾ, ਹੈ ਤੁਹਾਡਾ ਸਾਥ ਦੇਵਾਂਗਾ।
ਸਹੀ ਗੱਲ ਹੈ।
ਮੈਂ ਕੀ ਇਹ ਵੀ ਤੁਹਾਡੇ ਨਾਲ ਹੀ ਖੜਨਗੇ।
ਭੈਣੇ, ਅਸੀਂ ਤੇਰੇ ਨਾਲ ਆ, ਪਰ ਇੱਕ ਵਾਰੀ ਸਾਡੀ ਗੱਲ ਮੰਨ।
ਵੀਰੇ, ਕੀ ਕਹਿਣਾ ਤੂੰ?
ਬਸ ਭੈਣੇ, ਮੈਂ ਤਾਂ ਗੱਲ ਹੀ ਸਾਰੀ ਤੇਰੇ ਤੇ ਸਿੱਟਤੀ, ਠੀਕ ਆ ਨਾ? ਸਾਡੇ ਤਾਂ ਤੈਨੂੰ ਮੈਂ ਪਹਿਲਾਂ ਵੀ ਗੱਲ ਦੱਸਤੀ ਵੀ ਆਹ ਤਾਂ ਜ਼ਖਮ ਹੈ, ਇਹ ਤਾਂ ਭਰ ਜਾਣਗੇ। ਜਿਹੜਾ ਤੈਨੂੰ ਉਹਨੇ ਠੱਠ ਕੀਤਾ ਨਾ, ਤੈਨੂੰ ਤੰਗ ਕਰੀ ਜਾਂਦਾ ਤੀਜੇ ਦਿਨ ਆ ਕੇ, ਬਸ ਗੱਲ ਤੇਰੇ ਤੇ ਆ।
ਕੋਈ ਗੱਲ ਨਹੀਂ ਵੀਰੇ, ਆਪਾਂ ਇਹਨਾਂ ਤੇ ਸਾਰੀ ਗੱਲ ਛੱਡ ਦੇ ਤੋਂ ਬਾਅਦ ਆਪਾਂ ਇਹਨਾਂ ਦੇ ਕਹਿਣ ਤੇ ਚੱਲਦੇ ਆਂ, ਅੱਗੇ ਇਹ ਦੇਖਣਗੇ ਹੁਣ।
ਸਿਆਣੀ ਗੱਲ ਆ ਭੈਣੇ ਤੇਰੇ ਵਾਸਤੇ।
ਚਲੋ ਫਿਰ ਚੱਲਦੇ ਆਂ।
ਆਇਓ।
ਚਲੋ ਅੱਜ ਬਾਪੂ ਜੀ।
ਜਾ
ਧੰਨਵਾਦ ਜੀ।
ਚੱਲ ਠੀਕ ਆ ਭੂਆ ਜੀ, ਅਸੀਂ ਆ ਗਏ, ਚੰਗਾ।
ਜਾ ਜਾਇਓ ਪੁੱਤ, ਜਾਇਓ।
ਬਾਪੂ ਜੀ ਨੂੰ ਉਠਾਓ।
ਹੌਲੀ ਹੌਲੀ ਲੈ।
ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀਗਾ? ਕਿਵੇਂ ਹੱਥ ਜੋੜਦੇ ਸੀ ਆਪਦੀ ਭੈਣ ਕਰਕੇ।
ਦੇਖ ਲਾ ਹੈ, ਕਰਦਾ ਕੋਈ ਹੈ ਤੇ ਭਰਦਾ ਕੋਈ ਹੈ, ਮਿੰਤਾਂ ਇਹ ਕਰਦੇ ਫਿਰਦੇ, ਪੈਰੀ ਹੱਥ ਲਾਉਂਦੇ।
ਕਰਦਾ ਇਹ ਇੱਕ ਨਾ ਧੀ ਵਾਲੇ ਨੇ, ਧੀ ਵਾਲੇ ਨਾ ਹਮੇਸ਼ਾ ਨੀਵੇਂ ਹੁੰਦੇ ਨੇਗੇ, ਤਾਈਓ ਵਿਚਾਰੇ ਮਿੰਨਤਾਂ ਕਰਦੇ ਫਿਰਦੇ ਸੀ ਕਿ ਸਾਡੀ ਧੀ ਦਾ ਨਾ, ਸਾਡੀ ਭੈਣ ਦਾ ਘਰ ਖਰਾਬ ਹੋਊਗਾ।
ਭਾਬੀ, ਉਹ ਤਾਂ ਧੀ ਵਾਲੇ ਆ, ਉਹ ਦੋਤੇ ਨੇ ਕੀ ਲੈਣਾ? ਉਹ ਵੀ ਵਿਚਾਰਾ ਹੱਥ ਬੰਨੀ ਜਾਂਦਾ ਲੈ ਆਪਣੀ ਨੂੰ।
ਉਹ ਸਿਆਣਾਗਾ ਵਿਚਾਰਾ, ਤਾਈਓ ਆਇਆਗਾ, ਨਹੀਂ ਜਿਵੇਂ ਉਹਦਾ ਮਾਮਾ ਹੰਕਾਰਿਆ ਫਿਰਦਾਗਾ ਦੇਖ ਹੈ, ਉਹ ਤਾਂ ਕੁਛ ਤੇ ਕੁਛ ਕਰ ਸਕਦੇ ਨੇ ਉਹਦੇ ਨਾਲ ਵੀ।
ਹਾਂ।
ਨਾਲੇ ਉਹਦੇ ਭਰਾ ਵੀ ਦੇਖ, ਉਹ ਵੀ ਅੱਕੇ ਬੈਠੇ ਨੇ, ਇੱਕ ਮਜਬੂਰੀ ਦੇ ਮਾਰੇ ਬੈਠੇ ਨੇ ਵੀ ਜੇ ਸਾਡੀ ਭੈਣ ਦਾ ਘਰ ਵਸ ਜੇ।
ਹਾਂ,
ਉਹਦੇ ਲੱਛਣ ਤਾਂ ਲੱਗਦੇ ਨਹੀਂ ਹੈਗੇਗੇ, ਉਹਨੂੰ ਇਹੋ ਜਿਹਾ ਸਿੱਧਾ ਕਰਨ ਪੁੱਠਾ ਪਾ ਲੈਣ ਇਹੀ।
ਚੱਲ ਪੁੱਤ, ਜੋ ਕੋਈ ਆਪੇ ਪ੍ਰਮਾਤਮਾ ਸਿੱਧਾ ਕਰੂ। ਆ ਜਾ, ਕੰਮ ਕਰ ਲਵੇ।
ਹਾਂ।
ਮੈਨੂੰ ਤਾਂ ਜੀਤੋ ਭੈਣ ਤੇ ਵੀਰੇ ਹੋਰਾਂ ਤੇ ਤਰਸ ਆ ਗਿਆ ਤਾਂ ਇੱਥੋਂ ਤੱਕ ਆ ਗਈ, ਨਹੀਂ ਤੇਰੇ ਕਰਕੇ ਤੇਰੇ ਕਰਕੇ ਤਾਂ ਇੱਥੋਂ ਤੱਕ ਜਮਾਂ ਨਾ ਆਉਂਦੀ ਮੈਂ। ਹੂੰ। ਇੱਕ ਗੱਲ ਹੋਰ ਕਿੱਕਰ ਸਿੰਘ, ਜਿੰਨਾ ਰੱਬ ਦਿੰਦਾ ਨਾ ਉਹਦੇ 'ਚ ਖੁਸ਼ ਰਹਿਣਾ ਚਾਹੀਦਾ। ਜਦੋਂ ਜ਼ਿਆਦਾ ਦੀ ਭਾਲ ਕਰਦੇ ਨਾ ਤਾਂ ਬੰਦਾ ਗਾਰ 'ਚ ਹੀ ਡਿੱਗਦਾ। ਹੂੰ।
ਧੰਨਵਾਦ ਜੀ, ਤੁਸੀਂ ਮੇਰੇ ਮਾਮੇ ਨੂੰ ਜੇਲ੍ਹ ਚੋਂ ਬਾਹਰ ਕਢਵਾਤਾ। ਤੇ ਨਾਲੇ ਉਹਨਾਂ ਦੀ ਨਾ ਕਿਸੇ ਗੱਲ ਦਾ ਗੁੱਸਾ ਨਾ ਕਰਿਓ, ਉਹਨਾਂ ਦਾ ਸੁਭਾਅ ਹੀ ਇਹੋ ਜਿਹਾ।
ਨਾ ਕੋਈ ਗੱਲ ਨਹੀਂ ਜੀ, ਠੀਕ।
ਠੀਕ ਹੈ ਜੀ।
ਅੱਜ ਫਿਰ ਚੱਲੀਏ ਆਪਾਂ।
ਬੇ ਪੁੱਤ, ਬੰਦਾ ਹੀ ਸੋਚ ਲੈਂਦਾ ਹੈ ਵੀ ਮੇਰਾ ਸਿਉਨੇ ਵਰਗਾ ਟੱਬਰ ਹੈ, ਦੋ ਧੀਆਂ ਹੈ, ਪਰ ਇਹ ਬੰਦੇ ਨੂੰ ਕਿੱਥੋਂ ਅਕਲ ਆਉਂਦੀ ਹੈ? ਰੱਸੇ ਚੱਬਣ ਦੀ ਆਦਤ ਪੈ ਰਹੀ ਹੈ, ਥਾਂ ਥਾਂ ਮੂੰਹ ਮਾਰਦਾ ਹੈ ਤਾਂ।
ਉਹ ਬੰਦਾ ਬਣ ਜਾ, ਆਪਦੇ ਮਾੜੇ ਇਰਾਦੇ ਤਿਆਗ ਦੇ। ਕਿੰਨੀ ਕੁ ਬੇਇੱਜ਼ਤੀ ਕਰਾਏਗਾ ਤੂੰ ਸਾਨੂੰ? ਕਿੱਥੇ ਕਿੱਥੇ ਲਿਜਾਏਗਾ ਸਾਨੂੰ? ਓਏ ਆਪਦੇ ਪਰਿਵਾਰ ਬਾਰੇ ਤਾਂ ਸੋਚ ਲੈ, ਧੀਆਂ ਬਾਰੇ ਸੋਚ ਲੈ। ਸ਼ਰਮ ਨਹੀਂ ਆਉਂਦੀ।
ਇਸ ਵਾਰ ਤਾਂ ਅਸੀਂ ਸਾਂਭ ਲਿਆ, ਅਗਲੀ ਵਾਰ ਨਾ ਸਾਨੂੰ ਆਖੀ। ਸਿਰਫ ਤੇਰੇ ਕਰਕੇ ਹਰ ਵਾਰ ਬੇਇੱਜ਼ਤ ਹੁੰਦੇ ਅਸੀਂ। ਜੇ ਮੇਰੀ ਭੈਣ ਨਾ ਵਿਆਹੀ ਹੁੰਦੀ ਨਾ ਇੱਥੇ, ਅਸੀਂ ਤੇਰਾ ਮੂੰਹ ਨਹੀਂ ਦੇਖਣਾ ਸੀ।
ਉਹਦੇ ਮੂੰਹ ਨੂੰ ਹਰ ਵਾਰ ਆਈਦਾ।
ਮਾਸੀ, ਗੱਲ ਕੀ ਚੱਲੀ ਜਾਂਦੀ ਐ? ਤੂੰ ਆ ਮੂੰਹ ਮਾਰਨ ਵਾਲੀ ਗੱਲ ਕੀ ਕਰਦੀ ਐ? ਸੋਹਣੀ ਲੱਗਦੀ ਐ ਤੇਰੇ ਮੂੰਹੋਂ?
ਤੇਰਾ ਭਰਾ ਸੋਹਣਾ ਲੱਗਦਾ? ਦੇਖ, ਉਹ ਕਹਿੰਦੇ ਹੁੰਦੇ ਆ ਨਾ ਕਿ ਰੱਸੀ ਮੱਚ ਜਾਂਦੀ ਹੈ, ਬਲ ਨਹੀਂ ਜਾਂਦਾ। ਇੰਨਾ ਕੁਝ ਹੋ ਗਿਆ, ਇਹ ਬੰਦੇ ਦਾ ਹਕਾਰ ਢਾਲਾ ਨਹੀਂ ਹੋਇਆ।
ਹੋਰ ਭੈਣ ਜੀ, ਤੈਨੂੰ ਵੀ ਮੌਕਾ ਤੇ ਹੈਗਾ ਬੋਲਣ ਦਾ।
ਲੈ ਦੱਸ, ਸਾਨੂੰ ਤੇ ਆ ਗਿਆ ਮੌਕਾ।
ਮੌਕਾ ਤਾਂ ਭਾਈ ਇੱਥੇ ਆਈ ਗਿਆ, ਸਾਰਾ ਟੱਬਰ ਮੇਰੇ ਭਰਾ ਦੇ ਮਗਰ ਪੈ ਗਿਆ।
ਉਹ ਮਾਂ, ਐਡੀ ਵੱਡੀ ਗੱਲ ਹੋ ਗਈ, ਹਜੇ ਵੀ ਤੂੰ ਮਾਮੇ ਦੀ ਬਣ ਕੇ ਖੜੀ ਐ। ਉਹਨੂੰ ਸਮਝਾਉਣਾ ਤਾਂ ਕੀ ਸੀਗਾ? ਮੈਂ ਤੈਨੂੰ ਕਹਿੰਦਾਗਾ ਵੀ ਉਹਨੂੰ ਬਾਰ-ਬਾਰ ਸ਼ਹਿ ਨਾ ਦਿਆ ਕਰੋ, ਸ਼ਹਿ ਨਾ ਦਿਆ ਕਰੋ।
ਸ਼ਾਇ ਅਸੀਂ ਕਾਹਦੀ ਦਿੰਨੇ ਆ ਨਾ, ਫਿਰ ਆਹ ਸਿਰ ਚ ਗਲੀਆਂ ਕਰਨਗੇ ਜੇ ਮਾੜਾ ਮੋਟਾ ਨਾ ਬੋਲੇ ਇਹਨਾਂ ਦੇ ਮੂਹਰੇ।
ਨਾ ਫਿਰ ਤੁਸੀਂ ਐਂ ਵੀ ਦੇਖ ਲਓ ਕਿੱਡੀ ਵੱਡੀ ਗਲਤੀ ਸੀਗੀ। ਉੱਥੇ ਮੈਂ ਆਪ ਦੇਖ ਕੇ ਆਇਆ ਆ, ਇੱਥੋਂ ਆ ਸਾਰੀ ਥਾਂ ਪਾੜੀ ਪਈ ਆ ਉਹਦੀ ਡਾਂਗ ਮਾਰ ਕੇ।
ਪੁੱਤ, ਲੜਾਈ 'ਚ ਤਾਂ ਹੀ ਹੁੰਦਾ। ਲੈ ਪੁੱਤ, ਜੇ ਦੋ ਮੱਲ ਘੁਲਦੇ ਆ, ਇੱਕ ਤਾਂ ਢਾਈਂਦਾ ਹੀ ਹੁੰਦਾ, ਫੇਰ ਕੀ ਹੋ ਗਿਆ?
ਦੇਖ ਲੈ ਮਾਂ, ਕਿਵੇਂ ਆਕੜ ਕੇ ਕਿਹਾ।
ਉਹ ਭਾਈ ਤੇਰੇ ਭਰਾ ਨਾਲ ਹੀ ਆ ਕੇ ਲੜਦੇ ਆ ਸਾਰੇ। ਉਹ ਬੇਇੱਜ਼ਤੀ ਤਾਂ ਸਾਡੀ ਕਰਾਉਂਦਾ ਹਰ ਥਾਂ ਉਹ।
ਉਹ ਤੁਸੀਂ ਭਾਈ ਕੀ ਪਤਾ ਪਿੰਡ 'ਚ ਕਿੰਨਾ ਕੁ ਲੜਦੇ ਹੋ, ਆਪਦੀਆਂ ਗੱਲਾਂ ਤੇ ਪਰਦੇ ਪਾ ਲੈਂਦੇ ਹੋ, ਆਹ ਸਾਡੀਆਂ ਗੱਲਾਂ ਜੱਗਰ ਕਰ ਦਿੰਦੀ ਆ ਤੁਹਾਡੇ ਕੋਲੇ।
ਉਹ ਮਾਂ, ਗੱਲ ਤਾਂ ਸੁਣ ਲਾ, ਆਹੀ ਮਾਮਿਆਂ ਨੇ ਅੱਜ ਛੁਡਾ ਕੇ ਲੈ ਕੇ ਆਂਦਾ। ਜੇ ਇਹ ਨਾ ਹੁੰਦੇ ਨਾ ਉੱਥੇ ਤਾਂ ਦੇਖ ਲੈ ਅੱਜ ਉੱਥੇ ਜੇਲ੍ਹ 'ਚ ਬੈਠਾ ਹੁੰਦਾ ਮਾਮਾ।
ਫੇਰ ਕੀ ਲੋੜਾ ਆ ਗਿਆ, ਇਹ ਛਡਾ ਲਿਆਏ ਚਵਾਈ ਐ ਇਸ ਘਰ ਨੂੰ ਇਹਨਾਂ ਨੇ ਘਰ ਦਾ।
ਉਹ ਭਾਈ ਆਪਦਾ ਕੰਮਕਾਰ ਛੱਡ ਕੇ ਆਉਣੇ ਆ ਅਸੀਂ ਹਰ ਵਾਰ।
ਵੇ ਕੋਈ ਨੀ ਪੁੱਤ, ਫੇਰ ਕੀ ਹੋ ਗਿਆ ਕੰਮ ਤਾਂ।
ਉਹ ਬੇਬੇ, ਘੱਟੋ ਘੱਟ ਚਾਰ ਵਾਰੀ ਹੋ ਗਿਆ ਇਹ ਗੱਲ।
ਕੋਈ ਨੀ ਪੁੱਤ,
ਫਿਰ ਉਹੀ ਤਾਂ ਗੱਲ ਆ, ਤੁਸੀਂ ਸਮਝਦੇ ਨਹੀਂਗੇ।
ਤੁਸੀਂ ਕਹਿੰਦੇ ਹੋ ਕੋਈ ਗੱਲ ਨਹੀਂ।
ਮਾੜਾ ਮੋਟਾ ਮਾਂ ਤੂੰ ਸਮਝਾ, ਹਰੇਕ ਗੱਲ ਤੇ ਨਾ ਵੀ ਤੂੰ ਐਂ ਕਹਿ ਕਰ ਵੀ ਕੋਈ ਗੱਲ ਨਹੀਂ, ਮੇਰੇ ਭਰਾ ਨੇ ਕਰਤੀ ਕਿਹੜੀ ਗੱਲ, ਫਿਰ ਕਿਹੜੀ ਕਿਹੜੀ ਗੱਲ ਆ। ਇਹ ਗੱਲ ਸੁਣ ਤੂੰ ਮਾਂ, ਆਹ ਮਨਿੰਦਰ ਨੂੰ ਐਂ ਕਹਿਣ ਲੱਗ ਜਾਂਦਾ। ਜਦੋਂ ਮਨਿੰਦਰ ਨੇ ਇੱਕ ਵਾਰੀ ਕਹਿਤਾ ਵੀ ਭਾਈ ਨਹੀਂ ਮੈਂ ਵਿਆਹ ਕਰਾਉਣਾ, ਉੱਥੇ ਜਾ ਕੇ ਲੜਨ ਦੀ ਕੀ ਲੋੜ ਸੀ? ਚੱਲ ਠੀਕ ਹੈ, ਉੱਥੇ ਜਿਹੜਾ ਕੁਝ ਵੀ ਹੋ ਗਿਆ, ਉਹਨਾਂ ਨੇ ਰਿਸ਼ਤਾ ਭਾਲ ਲਿਆ ਨਹੀਂ ਭਾਲਿਆ, ਉਹ ਵੱਖਰੀ ਗੱਲ ਹੈ। ਤੇ ਅੱਜ ਉਹਨਾਂ ਦੇ ਖੇਤ ਜਾ ਕੇ ਲੜਨ ਦੀ ਕੀ ਲੋੜ ਸੀ? ਇਹ ਗਲਤੀ ਤਾਂ ਹੈ ਨਾ ਮਾਮੇ ਦੀ।
ਜੇ ਉਹਨਾਂ ਨੇ ਬਹਿਬਤ ਕੀਤੀ ਹੈ ਤਾਂ ਹੀ ਲੜਿਆ ਜਾ ਕੇ। ਜਦੋਂ ਸਾਡੇ ਨਾਲ ਸਵਾ ਮਹੀਨੇ ਦੀ ਗੱਲ ਹੋਈ ਸੀ, ਉਹ ਕਿਉਂ ਮੁੱਕਰੇ ਆਪਦੀ ਜ਼ਬਾਨ ਤੋਂ?
ਹੂੰ
ਉਹ ਉਹਨਾਂ ਦੀ ਮਰਜ਼ੀ, ਉਹਨਾਂ ਦੀ ਧੀ ਹੈ।
ਬੰਤੋ ਭਾਈ, ਸੰਗ ਮੰਨ ਮਾੜੀ ਮੋਟੀ ਬਿੱਲਿਆ, ਇਹੋ ਜਿਹੀਆਂ ਗੱਲਾਂ ਸੋਹਣੀਆਂ ਨਹੀਂ ਲੱਗਦੀਆਂ ਤੁਸੀਂ ਕਹਿੰਦੇ ਹੋ ਜਿਹੜੀਆਂ।
ਹਾਂ,
ਜੇ ਤਾਂ ਹੋਵੇ ਕੁਮਾਰਾ, ਫਿਰ ਤਾਂ ਤੂੰ ਇਹ ਗੱਲ ਕਹੇ, ਵਿਆਹ ਵਰਿਆ, ਦੋ ਜਵਾਕਾਂ ਦਾ ਪਿਓ ਹੈ ਉਹ।
ਜਵਾਕਾਂ ਬਾਰੇ ਤਾਂ ਸੋਚਦੇ ਹੀ ਨਹੀਂ, ਜਵਾਕਾਂ ਬਾਰੇ ਸੋਚਦੇ ਹੀ ਨਹੀਂ, ਜਮਾਂ ਵੀ ਨਹੀਂ ਸੋਚਦੇ।
ਹਾਂ,
ਮੈਨੂੰ ਤਾਂ ਐ ਲੱਗਦਾ ਮਾਸੀ, ਉਂਗਲੀ ਸਾਰੀ ਤੇਰੀ ਲਾਈ ਹੋਈ ਆ ਉਹਨਾਂ ਨੂੰ।
ਲੈ ਦੇਖ ਲੈ ਭਾਈ, ਦੇਖ ਲੈ ਲਾਡੀ। ਹੈ।
ਮੇਰੀ ਗੱਲ ਸੁਣ ਲਓ ਮਾਮਾ ਜੀ, ਏਦੂ ਬਾਅਦ ਜੇ ਕੋਈ ਵੀ ਗੱਲ ਹੁੰਦੀ ਹੈ, ਠੀਕ ਹੈ, ਇਹਨਾਂ ਦੇ ਸਿਰ ਆਉਂਦੀ ਹੈ ਤਾਂ ਤੁਸੀਂ ਨਾ ਆਇਓ, ਆਪੇ ਪਤਾ ਲੱਗੂਗਾ ਇਹਨਾਂ ਨੂੰ।
ਬਸ ਭਾਣਜੇ ਨੂੰ ਸਮਝਾ ਕੇ ਰੱਖ।
ਹਾਂ, ਉਹੀ ਤਾਂ ਗੱਲ ਆ, ਮੈਂ ਤਾਂ ਬਹੁਤ ਸਮਝਾਉਣਾ।
ਕੋਈ ਨੀ ਪੁੱਤ, ਸਮਝਾਵਾਂਗੇ, ਸਮਝਾਵਾਂਗੇ ਪੁੱਤ, ਕੋਈ ਨੀ।
ਅਸੀਂ ਜੇ ਨਾ ਸਮਝਾਇਆ ਨਾ, ਅਗਲੀ ਵਾਰੀ ਸਾਨੂੰ ਨਾ ਕਿਹੋ, ਅਸੀਂ ਆਉਂਦੇ ਵੀ ਨਹੀਂ।
ਨਾ ਆਇਓ ਭਾਈ, ਜਿਵੇਂ ਸਾਡੇ ਨਾਲ ਬਣੀ ਉਵੇਂ ਨਿਮੇੜਾਂਗੇ ਅਸੀਂ। ਨਾ ਆਇਓ, ਨਹੀਂ ਆਉਣਾ ਤਾਂ।
ਤੂੰ ਤਾਂ ਮਾਂ ਮਨਿੰਦਰ ਨੂੰ ਮਾੜਾ ਕਹੀ ਜਾਂਦੀ ਆ। ਜੇ ਉੱਥੇ ਮਨਿੰਦਰ ਨਾ ਨਾ ਗਵਾਹੀ ਭਰਦੀ ਵੀ ਐਂ ਕਿ ਨਹੀਂ ਜੀ ਕੋਈ ਗੱਲ ਨਹੀਂ, ਐਫ ਆਈ ਆਰ ਵਾਪਸ ਨਾ ਲੈਂਦੀ, ਤਾਂ ਅੱਜ ਦੇਖ ਲੈ ਕਿੰਨੀ ਮਾੜੀ ਹੋਣੀ ਸੀ। ਪੰਜ ਸਾਲ ਜਾਂ ਦਸ ਸਾਲ ਹੀ ਹੁੰਦੀ ਘੱਟੋ ਘੱਟ।
ਆਹੋ, ਦਿਖਾਵਾ ਕਰਦੀ ਹੋਊਗੀ ਹੁਣ।
ਉਹਨੂੰ ਕੀ ਲੋੜ ਸੀ ਦਿਖਾਵਾ ਕਰਨ ਦੀ? ਹਜੇ ਵੀ ਤੂੰ ਉਹਨੂੰ ਮਾੜਾ ਦੱਸਦੀ ਆ।
ਸੁਣ ਲੈ ਭਾਈ ਪੁੱਤ, ਇਹ ਚੰਗਾ ਕਿਸੇ ਦਾ ਕਹਿੰਦੀਆਂ ਨਹੀਂ ਵੀ ਇਹਨੇ ਬੰਦੇ ਨੇ ਸਾਡਾ ਚੰਗਾ ਕੀਤਾ ਹੈ।
ਚੱਲ ਭਾਈ।
ਆਹੋ।
ਹਾਂ,
ਹਾਂ, ਸਾਰੇ ਚੰਗੇ ਆ, ਮੇਰਾ ਭਰਾ ਮਾੜਾ ਬਣਾ ਛੱਡਿਆ ਸਭ ਨੇ, ਮੈਨੂੰ ਪਤਾ ਹੀ ਹੈ ਇਹਨਾਂ ਗੱਲਾਂ ਦਾ।
ਅਸੀਂ ਮਾੜਾ ਬਣਾਇਆ ਨਹੀਂ, ਤੇਰਾ ਭਰਾ ਮਾੜਾ ਬਣਿਆ ਹੈ।
ਹੂੰ, ਬਣਿਆਗਾ।
ਹਾਂ,
ਤੇਰਾ ਵੀ ਜਮਾਈ ਲੱਗਦਾ, ਤੂੰ ਵੀ ਮਾੜੀ ਮੋਟੀ ਸ਼ਰਮ ਮੰਨ ਲੈ।
ਜੇ ਮੇਰਾ ਜਮਾਈ ਲੱਗਦਾ ਨਾ,
ਭਾਈ ਤੇਰਾ ਪੁੱਤ ਨਾਲ ਗਿਆ ਸੀ ਥਾਣੇ 'ਚ, ਤੁਸੀਂ ਆਪ ਪੁੱਛ ਲਓ।
ਹਾਂ, ਮੈਂ ਉੱਥੇ ਗਿਆ ਸੀ ਤਾਂ ਹੀ ਤਾਂ ਮੈਂ ਗੱਲ ਕਹੀ ਹੈ।
ਜੇ ਅਸੀਂ ਝੂਠ ਬੋਲੀਏ ਤਾਂ ਕਹੋ।
ਉਹ ਭੈਣੇ, ਤੂੰ ਤਾਂ ਬਾਹਲੇ ਪਰਦੇ ਪਾਈ ਜਾਨੀ ਉਹਦੀ
ਜੇ ਜਮਾਈ ਲੱਗਦਾ ਸਾਡਾ ਢਿੱਡ ਵੱਜਿਆ।
ਹਾਂ, ਹਰ ਇੱਕ ਗੱਲ ਤੇ ਪਰਦਾ ਪਾਉਂਦੀ ਆ ਮਾਂ, ਹਰ ਇੱਕ ਗੱਲ ਤੇ।
ਇਹ ਗੱਲ ਤੇ।
ਠੀਕ ਹੈ, ਉਹਦੇ ਦੀ ਜਿੱਦੇ ਭੋਗ ਤੇ ਆਏ ਸੀ ਨਾ, ਉਦੋਂ ਬਾਅਦ 'ਚ ਕਿਹੜੀ ਗੱਲ ਆ ਜਿਹੜੀ ਗੱਲ ਪਿੱਛੇ ਮੇਰੀ ਮਾਂ ਨਾਲ ਲੜਾਈ ਨਹੀਂ ਹੋਈ, ਪਰ ਇਹਨੇ ਮੇਰੀ ਇੱਕ ਨਹੀਂ ਸੁਣੀ, ਇਹਨੇ ਮਾਮਾ ਚੰਬਲਾਤਾ।
ਨਾ ਮੈਂ ਆਪਦੇ ਭਰਾ ਨੂੰ ਇਕੱਲੇ ਨੂੰ ਕਿਵੇਂ ਛੱਡ ਦਿਆਂ? ਮਾਮਾ ਚਮਲਾਤਾ, ਤੁਸੀਂ ਤਾਂ ਕਹਿੰਦੇ ਹੋ ਵੀ ਅਸੀਂ
ਹਾਂ,
ਚੱਲ ਭਾਈ ਨਾ ਛੱਡ ਬਿੱਲਿਆ, ਅਸੀਂ ਆਏ ਨਹੀਂ ਕਹਿੰਦੇ ਬੰਤੋ ਵੀ ਤੂੰ ਤੇਰੇ ਭਰਾ ਨੂੰ ਇਕੱਲੇ ਨੂੰ ਛੱਡ, ਰਹਿ ਜੀ ਸਦਕੇ ਜੀ ਵਾਰੀ, ਅਸੀਂ ਨਹੀਂ
ਕਹੀ ਅੱਗੇ ਸਭ ਕੁਛ ਉਹਨੂੰ।
ਰੱਬ ਲੱਗਦੀ ਗੱਲ ਕਰੋ।
ਤੈਨੂੰ ਕਹਿੰਦੇ, ਪਰ ਗੱਲ ਜਿਹੜੀ ਹੁੰਦੀ ਹੈ ਨਾ ਰਾਹ ਸਿਰ ਉਹ ਕਰੇ ਬੰਦਾ।
ਬਸ ਰਾਹ ਸਿਰ ਦੀ ਕਰ ਲਓ ਤੁਸੀਂ।
ਚੱਲ ਕੋਈ ਨੀ ਭੈਣ ਜੀ, ਹੁਣ ਬਸ ਸਮਝਾਵਾਂਗੇ ਉਹਨੂੰ, ਤੁਸੀਂ ਰੌਲਾ ਨਿਬੇੜੋ।
ਹਾਂ,
ਹੁਣ ਵੀ ਸਮਝਾ ਦਿਓ, ਹੁਣ ਜਿਹੜੇ ਹਿਸਾਬ ਨਾਲ ਗਲਾਸ ਭਾਂਡੇ ਸੁੱਟ ਕੇ ਗਿਆ ਹੈ, ਕੱਲ ਨੂੰ ਕੁਛ ਨਾ ਕੁਛ ਹੋਰ ਤੋੜੂਗਾ।
ਹਾਂ
ਕੋਈ ਨਹੀਂ, ਚੱਕ ਲੂਗੀ ਉਹ ਵਿਆਹ ਕੇ ਲਿਆਂਦੀ ਆ ਜਿਹੜੀ ਭਾਂਡੇ।
ਹੂੰ, ਦੇਖ ਲੈ ਵਿਆਹ ਕੇ ਲਿਆਂਦੀ ਐ ਇਹ, ਉਹੀ ਫਿਰਦੀ ਐ, ਇਹ ਹੈ ਹੀ ਨਹੀਂ ਕਿਸੇ ਦੀ ਧੀ।
ਹਾਂ।
ਨਹੀਂ ਭੈਣ ਜੀ, ਕੁਛ ਤਾਂ ਤੂੰ ਹੀ ਸਿਰੇ ਕਰ ਜਾਂਦੀ ਆ ਉਹਨੂੰ।
ਕਿਉਂ
ਚੱਲ ਕੋਈ ਗੱਲ ਨਹੀਂ
ਮਾਸੀ, ਆਪਦੀ ਕੁੜੀ ਨੂੰ ਵੀ ਸਮਝਾ ਲਾ, ਸਾਡੀ ਕੁੜੀ ਬਾਰੇ ਕਿਵੇਂ ਬਤਾਵਾ ਬੋਲਦੀ ਆ ਉਹ।
ਮੈਂ ਕੀ ਸਿਰਾ ਕਰ ਜਾਣੀ ਐ? ਹਾਂ
ਬਈ, ਕੋਈ ਗੱਲ ਨਹੀਂ, ਆਪਾਂ ਕਰਦੇ ਆਂ ਗੱਲ। ਤੇ ਮੈਂ ਤਾਂ ਐਂ ਕਹਿੰਦਾ ਸੀਗਾ, ਮਾਮੀ ਤੂੰ ਐਂ ਕਰ, ਚਾਹ ਬਣਾ ਦੇ ਸਾਨੂੰ, ਤੜਕੇ ਤੇ ਗਏ ਆ ਉੱਥੇ ਭੁੱਖੇ ਭਾਣੇ ਬੈਠੇ ਸੀਗੇ।
ਜਾ ਪੁੱਤ, ਤੇ ਨਾਲੇ ਰੋਟੀ ਬਣਾ ਲੈ।
ਮੈਂ ਰੋਟੀ ਪਾਣੀ ਬਣਾਉਂਦੀ ਹਾਂ ਮੰਮੀ, ਤੁਸੀਂ ਬੈਠੋ ਗੱਲਾਂ ਕਰੋ।
ਬਣਾ ਲੈ ਪੁੱਤ। ਲਾਡੀ ਪੁੱਤ, ਥਾਣੇਦਾਰ ਦਾ ਸੁਭਾਅ ਕਹੇ ਜਿਹਾ ਸੀ, ਬਾਹਲਾ ਗਰਮ ਤਾਂ ਨਹੀਂ ਸੀ?
ਪੁੱਛ ਪੁੱਛ ਹੀ ਨਾ ਮਾਂ ਤੂੰ ਆ ਮਾਮਿਆਂ ਤੋਂ ਪੁੱਛ ਲੈ।
ਸੁਭਾਅ ਤਾਂ ਬਹੁਤ ਕੱਬਾ ਸੀ ਮਾਤਾ।
ਫਿਰ ਕੁੱਟਿਆ ਤਾਂ ਨਹੀਂ?
ਅੱਜ ਜਿਸ ਹਿਸਾਬ ਨਾਲ ਗਿਆ ਨਾ, ਇਹਦੀ ਸਾਰੀ ਆਕੜ ਕੱਢ ਦੇਣੀ ਸੀ ਉਹਨਾਂ ਨੇ ਜੇ ਰਾਤ ਰਹੇ।
ਹਾਂ, ਸ਼ੁਕਰ ਹੈ, ਚੱਲ ਚੱਲ ਕੁਛ ਕਿਹਾ ਨਹੀਂ।
ਕਿਹਾ ਨਹੀਂ, ਉਹੀ ਤਾਂ ਕਹੀ ਜਾਂਦੇ ਆ ਵੀ ਇਹਨਾਂ ਨੇ ਮਿਹਨਤ ਕੀਤੀ ਤਾਂ ਨਹੀਂ ਕਿਹਾ, ਮਨਿੰਦਰ ਨੇ ਮਿਹਨਤ ਕੀਤੀ ਤਾਂ ਨਹੀਂ ਕਿਹਾ, ਤਾਂ ਕਰਕੇ ਕਹਿੰਦੇ ਆ। ਤੇ ਫਿਰ ਦੇਖ ਲੈ ਹੁਣ ਹੈ,
ਦੇਖ ਲੈ ਪੁੱਤ, ਫਿਰ ਵੀ ਸਾਨੂੰ ਮਾੜੇ ਦੱਸਦੇ ਆ।
ਮੰਮੀ, ਜੇ ਇੱਕ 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 ਦਿਨ ਵੀ ਉੱਥੇ ਰਹਿ ਜਾਂਦਾ ਨਾ ਇਹ, ਤੈਨੂੰ ਪਤਾ ਲੱਗ ਜਾਣਾ ਸੀਗਾ ਥਾਣੇ 'ਚ ਰਾਤ ਕਿਵੇਂ ਕੱਟੀ ਦੀ ਆ।
ਚੱਲ ਪੁੱਤ,
ਉਹੀ ਤਾਂ ਗੱਲ ਆ।
ਇਹੋ ਜਿਹਾ ਥਾਣੇਦਾਰ ਸੀ ਉਹ, ਮਾਰ ਮਾਰ ਪਟੇ ਨਾ।
ਨਹੀਂ ਨਹੀਂ ਪੁੱਤ, ਫਿਰ ਵੀ ਆਪਣਾ ਜਮਾਈ ਹੈ।
ਮੈਂ ਗੱਲ ਦੱਸਾਂ ਇੱਕ, ਇਹਨੇ ਉਹਨੂੰ ਰਿਸ਼ਵਤ ਦਾ ਕਹਿਤਾ, ਕਹਿੰਦਾ ਕਿ ਤੈਨੂੰ ਕਿੰਨੇ ਪੈਸੇ ਚਾਹੀਦੇ ਆ ਰਿਸ਼ਵਤ ਦੇ, ਉਹ ਥਾਣੇਦਾਰ ਜਮਾਂ ਸਖਤ ਖਿਲਾਫ ਹੈ ਤੇ ਚੱਡੇ ਪਾੜ ਦਿੰਦਾ ਇਹਦੇ ਉਹ।
ਅੱਛਾ, ਤੇ ਬੈਬਤਾ ਤਾਂ ਇਹੋ ਜਿਹੀਆਂ ਬਾਹਲੀਆਂ ਕਰਦਾ ਹੈ।
ਹੋਰ ਹੁਣ
ਹਾਂ, ਇਹ ਐਂ ਕਹਿੰਦਾ ਸਭ ਨੂੰ ਮੈਂ ਖਰੀਦ ਲਾਂ।
ਤਾਂ ਹੀ ਤਾਂ ਮੈਂ ਕਿਹਾ ਗਾ।
ਹਾਂ
ਚੱਲ ਛੱਡੋ ਇੱਕ ਗੱਲ, ਹੁਣ ਘਰੇ ਆ ਗਿਆ ਮਾਮਾ, ਬਸ ਗੱਲ ਇਹ ਆ ਕਿ ਇਹਨਾਂ ਨੂੰ ਕਹਿ ਦੋ ਕਿ ਸਮਝਾ ਦੋ ਉਹਨੂੰ, ਅੱਗੇ ਤੋਂ ਇਹੋ ਜਿਹੀ ਗੱਲ ਨਾ ਕਰੇ। ਉਹਨੇ ਵਾਰਨਿੰਗ ਦਿੱਤੀ ਹੈ, ਕਹਿੰਦਾ ਅਗਲੀ ਵਾਰੀ ਮੈਂ ਛੱਡਦਾ ਨਹੀਂ।
ਚੱਲ ਠੀਕ ਹੈ, ਕੋਈ ਨਾ ਪੁੱਤ, ਕਿਹਾ ਤਾਂ ਹੈਗਾ ਆਪਾਂ, ਜੇ ਸਮਝਾਉਣਗੀਆਂ ਤਾਂ ਚੰਗਾ।
ਉਹ ਇਹੋ ਜਿਹੇ ਕੇਸ 'ਚ ਵੈਸੇ ਵੀ ਨਹੀਂ ਕੋਈ ਬਚਦਾ ਹੁੰਦਾ।
ਹੋਰ ਕੀ ਆ,
ਚੱਲ ਕੋਈ ਨਾ, ਮੈਂ ਕਹਿੰਦੀ ਆ ਫਿਰ ਰੋਟੀ ਰੂਟੀ ਬਣਵਾਉਂਦੇ ਆ ਪੁੱਤ, ਬਹਿ ਜਾਓ ਤੁਸੀਂ।
ਆ ਲੈ ਜਾਓ ਗਲਾਸ ਜੱਗ।
ਪਰ ਰੌਲਾ ਤਾਂ ਇਹ ਆ ਨਾ, ਇਹੋ ਜਿਹੇ ਬੰਦੇ ਨੂੰ ਸਮਝਾਵੇ ਕੌਣ?
ਸਮਝੇ ਵੀ ਕਿਸੇ ਦੀ ਸਮਝੇ ਵੀ।
ਅਹਿਸਾਨ ਵੀ ਨਹੀਂ ਮੰਨਦਾ ਕੋਈ।
ਅਹਿਸਾਨ ਫਰਾਮੋਸ਼।
ਐਡਾ ਬੇਕਾਰ ਬੰਦਾ।
ਚਲ ਆ ਜਾਓ, ਆਪਾਂ ਅੰਦਰ ਬੈਠਦੇ ਹਾਂ।
ਬਈ ਰੋਟੀ ਲਿਆਵਾਂ ਹੋਰ?
ਨਾ ਨਾ, ਬਸ ਭਾਈ।
ਬਸ ਬਸ।
ਆ ਭਾਂਡੇ ਚੱਕ ਲੈ ਪੁੱਤ।
ਹੋਰ ਕਿਸੇ ਚੀਜ਼ ਦੀ ਲੋੜ ਸੀ?
ਨਾ ਬਸ ਭੈਣੇ, ਬਸ।
ਲਿਆ ਬਈ।
ਇੱਥੇ ਭਾਂਡੇ ਫੜ ਲੈ।
ਤੇ ਚਾਹ ਦੀ ਘੁੱਟ ਪੀਣੀ ਹੈ ਪੁੱਤ?
ਨਾ ਮਾਤਾ, ਬਸ।
ਨਾ ਕਰ ਲੈਨੇ ਪੁੱਤ ਥੋੜੀ ਜੀ।
ਨਾ ਨਾ ਮਾਸੀ, ਚੱਲਦੇ ਆ ਬਸ ਹੁਣ।
ਚੱਲਦੇ ਆ।
ਪੀ ਜਾਂਦੇ ਪੁੱਤ, ਮੈਂ ਕਹਿੰਦੀ।
ਚੰਗਾ ਮਾਸੀ, ਚੱਲਦੇ ਆ ਹੁਣ, ਕੰਮ ਬਹੁਤ ਪਏ ਆ।
ਬਈ ਅੱਜ ਤਾਂ ਰਹਿੰਦੇ ਨਾ ਤੁਸੀਂ।
ਭੈਣੇ ਫੇਰ ਰੁਕ ਜਾਂਗੇ, ਫੇਰ ਆ ਜਾਂਗੇ ਤੇਰੇ ਕੋਲ। ਆ ਮੇਰਾ
ਉਹ ਇਹਦੇ ਚੱਕਰਾਂ 'ਚ ਭੈਣੇ ਸਾਰਾ ਕੰਮ ਛੱਡੀ ਬੈਠੇ ਕਰਦਾ।
ਚੱਲ ਐ ਤਾਂ ਪੁੱਤ ਹੁਣ ਟਾਈਮ ਲੱਗਦਾ ਹੀ ਹੁੰਦਾਗਾ ਜਦੋਂ ਆਪਾਂ ਆਉਨੇ ਘਰੋਂ।
ਬੁਲਾ ਲਿਆਉਂਦੀ ਉਹਨਾਂ ਨੂੰ ਦੋ ਮਿੰਟ।
ਨਾ ਭੈਣੇ ਬਸ, ਇਹੋ ਜਿਹੇ ਬੰਦੇ ਦੇ ਹੁਣ ਅਸੀਂ ਮੂੰਹ ਨਹੀਂ ਲੱਗਣਾ। ਅੱਜ ਤਾਂ ਤੇਰੇ ਕਰਕੇ ਤੇ ਆ ਮਾਤਾ ਦੇ ਮੂੰਹ ਨੂੰ ਆ ਗਏ, ਇਸ ਤੋਂ ਬਾਅਦ ਸਾਨੂੰ ਨਾ ਬੁਲਾਈ।
ਬਥੇਰੀ ਹੈਂਕੜੀ ਕਰਦਾ ਸੀ, ਮੇਰੇ ਪੁੱਤਾਂ ਤੋਂ ਤਾਂ ਫਿਰ ਵੀ ਨਹੀਂ ਜਰਿਆ ਗਿਆ ਵੀ ਨਾ ਉੱਥੇ ਬੈਠਾ ਹੈ।
ਬਥੇਰਾ ਇਹਨੇ ਸਾਡਾ ਜਲੂਸ ਕਢਾਤਾ।
ਬੇ ਚੱਲ ਕੋਈ ਨਹੀਂ ਪੁੱਤ, ਵੱਡੇ ਵੱਡਿਆਂ ਤੋਂ ਹੋ ਜਾਂਦੀਆਂ ਗਲਤੀਆਂ ਫਲਤੀਆਂ, ਫਿਰ ਕੋਈ ਨਹੀਂ ਜੇ ਗਲਤੀ ਹੋ ਗਈ ਤਾਂ ਹੁਣ ਅਸੀਂ ਤੁਹਾਡੇ ਮੂਹਰੇ ਨੀਵੇਂ ਆਗੇ।
ਲੈ ਨੀਵੇਂ ਹੋ ਤੁਸੀਂ।
ਮਾਤਾ ਇਹਨੂੰ ਸਮਝਾ ਲਾ ਹੁਣ, ਅਸੀਂ ਲਾਸਟ ਵਾਰ ਆਉਣਾ ਸੀ।
ਚੱਲ ਕੋਈ ਨਹੀਂ ਪੁੱਤ, ਲਾਸਟ ਵਾਰ ਕਾਹਤੋਂ ਆਉਣਾ, ਸੁੱਖਣਾ ਤੁਹਾਡੀ ਭੈਣ ਦਾ ਘਰ ਆਗਾ, ਦਿਨ ਆਓ ਰਾਤ ਆਓ, ਤੁਹਾਨੂੰ ਕਿਹੜਾ ਅਸੀਂ ਕਹਿੰਦੇ ਵੀ ਆਓ ਨਾ।
ਇਹੋ ਜਿਹੇ ਝੰਜੜ ਜੇ ਕਹਿੰਦਾ ਇਹ, ਆਉਣ ਜਾਣ ਨੂੰ ਤਾਂ ਸਾਨੂੰ ਕੋਈ ਨਹੀਂ ਰੋਕ ਸਕਦਾ।
ਹਰ ਵਾਰ ਬੇਇੱਜ਼ਤੀ ਕਰਾਈ ਇਹਨੇ।
ਚੱਲ ਬਈ ਕੋਈ ਨੀ, ਬੰਦਿਆਂ ਨੂੰ ਬੰਦਿਆਂ ਤੱਕ ਹੀ ਲੋੜ ਪੈਂਦੀ ਹੁੰਦੀ ਆ, ਫੇਰ ਕੀ ਹੁੰਦਾ, ਗਲਤੀਆਂ ਵੀ ਇਨਸਾਨਾਂ ਤੋਂ ਹੀ ਹੁੰਦੀਆਂ। ਜੇ ਮੇਰੇ ਭਰਾ ਤੋਂ ਗਲਤੀ ਹੋ ਗਈ, ਚੱਲ ਕੋਈ ਗੱਲ ਨਹੀਂ।
ਭੈਣੇ ਕੋਈ ਗਲਤੀ ਥੋੜੋ ਆ, ਇਹ ਤਾਂ ਜਾਣਬੁੱਝ ਕੇ ਕੀਤਾ ਹੋਇਆ ਕੰਮ ਆ।
ਆਹੋ ਭਾਈ, ਸੋਨੂੰ ਵਾਰੀ ਵਾਰੀ ਜਦੋਂ ਆਉਣਾ ਪੈਂਦਾ ਹੈ, ਆਪੇ ਜਾਣ ਬੁੱਝ ਕੇ।
ਚੱਲ
ਬਾਰੀ ਬਾਰੀ ਦੀ ਕੋਈ ਗੱਲ ਨਹੀਂ ਬੰਤੋ, ਇਹ ਤੂੰ ਗੱਲਾਂ ਕਿਹੜੀਆਂ ਕਰਦੀਆਂ, ਪਰ ਗੱਲ ਇਹ ਦੇਖੋ ਵੀ ਕਿੱਡੀ ਵੱਡੀ ਗਲਤੀ ਹੈ ਤੇਰੇ ਭਰਾ ਦੀ।
ਮਾਸੀ ਜੇ ਤੁਸੀਂ ਰਿਸ਼ਤੇਦਾਰ ਹੋ ਫੇਰ ਹੀ ਆਉਨੇ ਹੋ, ਤੁਸੀਂ ਕਿਹੜਾ ਸੱਤ ਬਗਾਨੇ ਹੋ? ਜੇ ਆ ਕੇ ਕੋਈ ਸਾਡਾ ਸਮਾਰਦੇ ਹੋ ਤਾਂ ਸੁਣਾਉਣ ਵਾਲੀ ਕੀ ਗੱਲ ਹੈਗੀ?
ਭਾਈ ਜੇ ਰਿਸ਼ਤੇਦਾਰ ਅਸੀਂ ਤਾਂ ਹੀ ਆ ਜਾਂਦੇ ਆ ਹਰ ਵਾਰ।
ਤੇ ਫਿਰ ਇਹੀ ਗੱਲ ਤਾਂ ਬਾਈ ਮੈਂ ਕਹਿਣੀ ਆ, ਫਿਰ ਤੁਸੀਂ ਐਂ ਕਾਹਤੋਂ ਕਹਿਣੀ ਆ ਅਸੀਂ ਕਰਦੇ ਆ?
ਫਿਰ ਆਪਦੇ ਭਰਾ ਨੂੰ ਵੀ ਸਮਝਾਓ ਨਾ ਤੁਸੀਂ।
ਕੋਈ ਨਹੀਂ ਭਾਈ, ਮੈਂ ਆਪਦੇ ਭਰਾ ਨੂੰ ਵੀ
ਬੇ ਪੁੱਤ ਬਥੇਰਾ ਸਮਝਾਉਣੇ ਆਗੇ, ਕੋਈ ਨਹੀਂ, ਆਹੀ ਵਾਰੀ ਤੁਹਾਨੂੰ ਦਿੱਤੀ, ਚੱਲ ਇਹ ਤੋਂ ਬਾਅਦ ਭਾਈ ਨਾ ਆਇਓ, ਅਸੀਂ ਆਪਦਿਆਂ ਨੂੰ ਸਮਝਾਵਾਂਗੇ।
ਨੀ ਭੈਣੇ, ਆਉਣ ਵਾਲੀ ਗੱਲ ਨਹੀਂ, ਦੁੱਖ ਸੁੱਖ 'ਚ ਮੇਰੇ ਪੁੱਤ ਅਟਕਦੇ ਨਹੀਂ, ਆਉਣਗੇ ਜ਼ਰੂਰ।
ਭੈਣੇ ਰਿਸ਼ਤੇਦਾਰੀ ਵਰਤਣ ਵਾਸਤੇ ਹੁੰਦੀ ਹੈਗੀ।
ਬੇਬੇ ਵਰਤਣਾ ਤਾਂ ਇਹਨਾਂ ਨੇ ਆਪਦੀ ਧੀ ਨਾਲ ਹੈ, ਆਪਣੇ ਸੱਦੇ ਤੋਂ ਕੌਣ ਆਉਂਦਾਗਾ?
ਉਹ ਭਾਈ ਅਸੀਂ ਵਰਤਣ ਵਾਸਤੇ ਆਉਣੇ ਆ, ਪਰ ਇਹਦਾ ਮਤਲਬ ਇਹ ਥੋੜੀ ਆ ਕਿ ਹਰ ਇਹੋ ਜਿਹੀ ਗੱਲ 'ਚ ਸਾਨੂੰ ਸੱਦੀ ਜਾਓ।
ਹੱਦ ਹੋਈ ਪਈ ਐ, ਨਾਲੇ ਆ ਗਏ ਮੇਰੇ ਪੁੱਤ ਤਾਂ ਵੀ ਫਿੱਟ ਲਾਣ ਤਾਂ ਦਿੰਦੇ ਆ ਸਾਨੂੰ ਤੁਸੀਂ।
ਮਾਸੀ, ਤੇਰੇ ਪੁੱਤ ਸਾਡੇ ਵੀ ਕੁਛ ਲੱਗਦਾ ਹੀ ਆ। ਹਾਂ
ਭਾਈ ਕੁੜੀਏ, ਤੂੰ ਵੀ ਇੱਕ ਗੱਲ ਸੁਣ ਲਾ, ਤੂੰ ਵੀ ਇੱਕ ਗੱਲ ਧਿਆਨ ਨਾਲ ਸੁਣ ਲਾ, ਇਹੋ ਜਿਹੇ ਮਸਲੇ ਸਾਨੂੰ ਦੁਬਾਰਾ ਨਾ ਬੁਲਾਈ।
ਉਹ ਭੈਣੇ, ਸਾਨੂੰ ਇਸ ਤਰ੍ਹਾਂ ਦੇ ਮਸਲੇ 'ਚ ਨਾ ਸੱਦਿਆ।
ਲੈ ਭਾਈ, ਕਮਲੇ ਹੋਏ ਆ, ਦੱਸ ਮੈਂ ਹੋਰ ਕਿਹਨੂੰ ਬੁਲਾਉਂਗੀ? ਜੇ ਤੁਸੀਂ ਨਾ ਆ ਕੇ ਖੜੋਗੇ, ਹੋਰ ਕੌਣ ਖੜੂਗਾ ਮੇਰੇ ਦੁੱਖ ਦੇ ਸੁੱਖ ਤੇ?
ਪਰ ਤੇਰੇ ਕਰਕੇ ਆਏ ਆ, ਪਰ ਹੁਣ ਉਹਨੂੰ ਵੀ ਤਾਂ ਸਮਝਾਓ।
ਗੱਲ ਸੁਣ ਪੁੱਤ, ਆਪਾਂ ਤਾਂ ਆਪਣੀ ਕੁੜੀ ਕਰਕੇ ਆਉਣਾ ਹੈ। ਜੇ ਕੱਲ ਨੂੰ ਆ ਕੇ ਨਾ ਖੜਾਂਗੇ, ਫੇਰੇ ਮਿਹਣੇ ਦੇਣਗੇ, ਲੈ ਤੇਰਾ ਕੋਈ ਆ ਕੇ ਨਹੀਂ ਖੜਾ ਸਾਡੇ ਦੁੱਖ ਸੁੱਖ 'ਚ।
ਉਹ ਮਾਂ, ਆਪਾਂ ਤਾਂ ਹਰ ਵਾਰ ਆ ਜਾਂਦੇ ਆ, ਪਰ ਇਹਨਾਂ ਦੇ ਪੁੱਤ ਨੂੰ ਵੀ ਤਾਂ ਕੋਈ ਸਮਝਾਵੇ।
ਕੋਈ ਨਾ ਪੁੱਤ, ਜਦੋਂ ਆਪ ਤੇ ਪੈਂਦੀਆਂ ਨਾ, ਆਪੇ ਹੀ ਅਗਲਾ ਸੁਧਰ ਜੂਗਾ।
ਭੈਣ ਜੀ, ਆਪਾਂ ਧੀ ਦੇ ਕੇ ਪੁੱਤ ਲੈਂਦੇ ਹੁੰਦੇ ਆ, ਤੁਹਾਨੂੰ ਉਹ ਵੀ ਓਨਾ ਗਾ ਤੇ ਇਹ ਵੀ ਓਨੀ ਹੈਗੀ।
ਬਸ ਭੈਣ ਜੀ ਕਹਿ ਜੋ, ਹੁਣ ਸਾਡੇ ਕੋਲੇ ਨਾ ਮਿੱਟੀਆਂ ਨਾ ਮਾਰੋ ਓਨੀਆਂ। ਅੱਗੇ ਸਾਡੇ ਨਾਲ ਕੋਈ ਪ- ਰੱਖਿਆ ਤੁਸੀਂ ਕਸਰ ਗੁਜ਼ਾਰੀ ਹੈ?
ਮਾਸੀ, ਮਾੜੀ ਮੋਟੀ ਗਲਤੀ ਫਰਕ ਤਾਂ ਜਮਾਈ ਭਾਈ ਤੋਂ ਹੋ ਹੀ ਜਾਂਦੀ ਹੁੰਦੀ ਆ, ਤੂੰ ਤਾਂ ਐਵੇਂ ਭੱਖੀ ਰਹਿੰਦੀ ਹੈਗੀ।
ਪੁੱਤ, ਅਸੀਂ ਕੀ ਕਹਿੰਦੇ ਆ ਫਿਰ, ਅਸੀਂ ਨਹੀਂ ਭੱਖਦੇ, ਗਲਤੀ ਹੋਈ ਹੈ ਕੋਈ ਗੱਲ ਨਹੀਂ, ਫਿਰ ਅਸੀਂ ਕਿਹੜਾ ਕਹਿੰਦੇ ਵੀ ਕਿਉਂ ਹੋਈ ਗਲਤੀ, ਜੇ ਕੀਤੀ ਹੈ ਜਾਣ ਬੁੱਝ ਕੇ ਕੀਤੀ ਹੈ।
ਨਾਲੇ ਭਾਈ ਤੁਸੀਂ ਨਾਲੇ ਤੁਸੀਂ ਆਪਦੀ ਧੀ ਦਾ ਘਰ ਬਸਾਉਣਾ ਤਾਂ ਤਰਲੇ ਕਰਦੇ ਹੋ ਤੁਸੀਂ, ਪੁੰਨ ਨਹੀਂ ਆਉਂਦੇ ਕੋਈ।
ਲੈ
ਚੱਲ ਕੋਈ ਨੀ ਭੈਣ ਜੀ, ਜਿਹੜੀਆਂ ਤੂੰ ਉਹੀ ਗੱਲ ਸਾਨੂੰ ਲਾਂਭੇ ਸਲਾਂਭੇ ਦੇਈ ਜਾਂਦੇ, ਅਸੀਂ ਤਾਂ ਫੜ ਕੇ ਝੋਲੀ ਚ ਪਾ ਦੇਣਾ। ਏਦੂ ਗਾਹਾਂ ਅਸੀਂ ਆਪਦੇ ਜਵਾਕ ਨੂੰ ਸਮਝਾਵਾਂਗੇ।
ਚੰਗਾ ਫਿਰ, ਚੰਗਾ ਭਾਈ, ਸਾਨੂੰ ਦਿਓ ਇਜਾਜ਼ਤ, ਅਸੀਂ ਚੱਲਦੇ ਆਂ।
ਬੇਬੇ ਕਿਉਂ ਮਿੰਨਤਾਂ ਕਰੀ ਜਾਂਦੀ ਆ ਤੂੰ? ਝੋਲੀ ਚ ਪਾ ਲਗਾ ਨਾਲੇ ਹੋਰ।
ਅਸੀਂ ਕਰਦੇ ਹਾਂ, ਹੁਣ ਤੂੰ ਇਹਨੂੰ ਸਮਝਾ।
ਚੱਲ ਨਾ ਕੋਈ ਨੀ ਪੁੱਤ, ਸਮਝਾਵਾਂਗੇ।
ਕੋਈ ਨਾ ਪੁੱਤ, ਮੇਰੀ ਗੱਲ ਸੁਣ, ਤੁਸੀਂ ਫਿਕਰ ਨਾ ਕਰੋ, ਮੈਂ ਇੱਥੇ ਹੈਗੀ ਆ ਨਾ, ਮੈਂ ਆਪੇ
ਚੱਲ ਬਾਈ, ਚੰਗਾ ਬਾਈ।
ਠੀਕ ਹੈ ਭੈਣੇ।
ਸਮਝੂੰਗੀ।
ਜਾਓ।
ਧਿਆਨ ਨਾਲ ਜਾਇਓ। ਆ ਜਾ, ਕੋਈ ਨਾ, ਹੈਗੀ ਆ ਮੈਂ ਹੁਣ ਇੱਥੇ।
ਆਹੋ ਕਰ ਲਓ ਭਾਈ ਮਾਵਾਂ ਧੀਆਂ ਦੁੱਖ ਸੁੱਖ ਜਿਹੜਾ ਹੁਣ ਰਹਿ ਗਿਆ। ਚੱਲ ਬੇਬੇ, ਤੈਨੂੰ ਚਾਹ ਦੀ ਘੁੱਟ ਕਰਕੇ ਦੇਵਾਂ, ਤੜਕੇ ਦੀ ਫਿਰਦੀਆਂ ਭੌਂਕਦੀਆਂ ਹੋ ਜਾਂਦੀਆਂ।
ਲੈ ਨਾ, ਇਹਦੇ ਵਿੱਚ ਦੁੱਖ ਸੁੱਖ ਵਾਲੀ ਕਿਹੜੀ ਗੱਲ ਹੈ ਬੰਤੋ?
ਤੇ ਦੁੱਖ ਸੁੱਖ ਤਾਂ ਹੈਗਾ ਹੀ ਆ ਭਾਈ, ਸਾਡੀ ਕਿਹਨੇ ਸੁਣਨੀ ਆ, ਧੀ ਦੀਆਂ ਹੀ ਸੁਣੋਗੇ ਤੁਸੀਂ ਤਾਂ ਆਪਦੀ ਦੀਆਂ।
ਧੀ ਦੀ ਅਸੀਂ ਕੋਈ ਗੱਲ ਨਹੀਂ ਸੁਣਦੇ ਹੈ, ਜੇ ਤੁਹਾਡੀ ਸੁਣਦੇ ਸੀ ਤਾਂ ਹੀ ਮੇਰੇ ਪੁੱਤ ਆਏ, ਮੈਂ ਆਈ ਆ।
ਤੇਰੇ ਪੁੱਤ ਆਏ ਆ ਤਾਂ ਹੀ ਤਾਂ ਸੁਣਾਉਣੀ ਆ, ਕਰ ਕਰਾ ਕੇ ਮੁੜ ਕੇ ਨਾਲ ਦੀ ਨਾਲ ਸੁਣਾ ਦਿੰਦੇ ਹੋ ਅਸੀਂ ਆਹ ਕੀਤਾ ਤੁਹਾਡਾ।
ਬਿੱਲਿਆ, ਅਸੀਂ ਨਹੀਂ ਸੁਣਾਉਂਦੇ, ਤੇਰੇ ਭਰਾ ਨੇ ਗਲਤੀ ਕਰੀ ਹੈ, ਜਾਣ ਬੁੱਝ ਕੇ ਕੀਤੀ ਹੈ, ਨਾ ਕਰਦਾ।
ਆਹੋ ਭਾਈ, ਜਾਣ ਬੁੱਝ ਕੇ ਤਾਂ ਕੀਤੀ ਆ, ਤੁਹਾਡੇ ਮੂਹਰੇ ਨੀਵੇਂ ਹੋ ਗਏ। ਜੇ ਮੇਰੇ ਭਰਾ ਨੇ ਗਲਤੀ ਨਾ ਕੀਤੀ ਹੁੰਦੀ ਨਾ, ਤੁਹਾਡੀ ਕੀ ਮਜਾਲ ਸੀ ਤੁਸੀਂ ਐਂ ਬੋਲ ਜਾਂਦੇ।
ਹੂੰ
ਭੈਣੇ ਨਿਬੜ ਗਈ ਹੁਣ, ਹੁਣ ਕਿਉਂ ਰੌਲਾ ਪਾਇਆ ਤੁਸੀਂ?
ਨਾ ਰੌਲਾ ਅਸੀਂ ਪਾਇਆ, ਰੌਲਾ ਤੇਰੀ ਮਾਂ ਤੇ ਤੇਰਾ ਭਰਾ ਪਾ ਕੇ ਗਏ ਹੈਗੇ ਡੌਂਡੀ ਪਿੱਟ ਕੇ ਵੀ ਅਸੀਂ ਕੀਤਾ ਏ।
ਚੱਲ ਕੋਈ ਨਾ ਬਿੱਲਿਆ, ਰੌਲਾ ਤਾਂ ਹੁਣ ਤੂੰ ਹੀ ਪਾਈ ਜਾਂਦੇ, ਸਾਨੂੰ ਤਾਂ ਪਤਾ ਹੀ ਸੀ ਵੀ ਸ਼ਾਬਾਸ਼ ਇਹੋ ਜਿਹੀ ਦੇਵੋਗੇ ਸਾਨੂੰ। ਵਗ ਜੋ।
ਆਹੋ ਨਾ ਹੋਰ ਤੁਹਾਡੇ ਹਾਰ ਪਾ ਦਈਏ ਸ਼ਾਬਾਸ਼ ਇਹਨੂੰ।
ਹੂੰ, ਹਾਰ ਤਾਂ ਤੇਰੇ ਭਰਾ ਦੇ ਪਾ ਜਿਹੜਾ ਪਵਾਉਣ ਗਿਆ ਸੀ ਚੌੜਾ ਹੋ ਕੇ।
ਬਹਿ ਗਈ ਆ, ਬਹਿ ਗਈ ਆ ਕੇ ਹੁਣ ਤੈਨੂੰ ਤਾਂ ਬਹਾਨਾ ਮਿਲਣਾ ਚਾਹੀਦਾ ਆਉਣ ਦਾ।
ਹਾਂ ਹੋਰ ਗਿਆ ਸੀ, ਸਾਡੇ ਹਾਰ ਕਾਹਨੂੰ ਪਾਉਣੀ ਐ?
ਹਾਂ।
ਤੇਰਾ ਭਰਾ ਹਾਰ ਪਵਾਉਣ ਗਿਆ ਤਾਂ ਸੀ। ਗੱਲਾਂ ਦੇਖ ਲੈ ਕਰਦੀ ਐ।
ਇਹ ਨੀ ਮਿਹਣੇ ਦੇਣੋਂ ਹਟਦੀ ਗੀ, ਦੇਖ ਲੈ ਹੁਣ ਕਹਿੰਦੀ ਬਹਿ ਗਈ ਆਣ ਕੇ, ਬਹਾਨਾ ਚਾਹੀਦਾ ਸੀ।
ਹੂੰ ਤੇਰੇ ਚ ਨੀ ਕਣਕੰਡਾ, ਬੋਲਦੀ ਨੀ, ਚੁੱਪ ਕਰਕੇ ਬੈਠ- ਬੈਠੀ ਰਹੂਗੀ ਉਹਨਾਂ ਦੇ ਮੂਹਰੇ।
ਮਾਂ, ਜਦੋਂ ਤੁਸੀਂ ਸਾਰਾ ਟੱਬਰ ਹੈਗੇ ਹੋ, ਮੈਂ ਬੋਲ ਕੇ ਕੀ ਲੈਣਾ ਹੈ? ਮੇਰੇ ਬੁਰਛਿਆਂ ਵਰਗੇ ਦੋ ਭਰਾ ਨੇ, ਤੂੰ ਬੈਠੀ ਹੈਗੀ ਆ, ਮੈਂ ਵਿੱਚ ਬੋਲਦੀ ਸੋਹਣੀ ਲੱਗਦੀ ਆ?
ਭਰਾਵਾਂ ਦਾ ਤਾਂ ਜੇ ਢਿੱਡ ਮੱਚਿਆ ਤਾਂ ਇਹਦੀ ਜ਼ਮਾਨਤ ਕਰਾ ਕੇ ਲਿਆਏ ਆ ਕੰਜਰ ਦੀ। ਵਧੀਆ ਹੋਇਆ ਇਹਨੂੰ ਥਾਣੇ 'ਚ ਕਰਾਤਾ। ਚੱਲ ਆ ਜਾ, ਚਾਹ ਦੀ ਘੁੱਟ ਆਪਾਂ ਵੀ ਪੀ ਲਈਏ। ਮਾਂ ਨੂੰ ਤਾਂ ਕਹਿੰਦੀ ਆ ਜਾ ਬੇਬੇ, ਚਾਹ ਦੀ ਘੁੱਟ ਬਣਾ ਕੇ ਦੇਵਾਂ।